ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਜੀ ਤੁਹਾਡਾ ਆਪਣੇ YouTube channel ਦੇ ਉੱਤੇ ਤੇ ਲਾਈਵ ਦੇ ਵਿੱਚ ਵੀ ਕਰਦੇ ਹਾਂ ਜੀ ਸਵਾਗਤ ਸਾਰਿਆਂ ਦਾ। ਤੇ ਅੱਜ ਤੁਸੀਂ ਪਿੱਛੇ ਵੇਖ ਹੀ ਲਿਆ ਹੋਣਾ, ਆਪਾਂ ਸੈਟਿੰਗ ਜਿਹੜੀ ਅੱਜ ਥੋੜੀ ਜਿਹੀ ਚੇਂਜ ਕੀਤੀ ਆ, ਉਹ ਇਹ ਕਰਕੇ ਕਿ ਬਾਹਰ ਗਰਮੀ ਬੜੀ ਆ, ਅਸੀਂ ਏਸੀ ਦਾ ਫਾਇਦਾ ਲੈਣ ਆ ਗਏ ਅੰਦਰ ਹੁਣ।
ਗਰਮੀ ਬਹੁਤ ਹੋ ਗਈ। ਹਾਂਜੀ,
ਤੇ ਇਸੇ ਗਰਮੀ ਦੇ ਵਿੱਚ ਆਪਾਂ ਤੁਹਾਨੂੰ ਦੇਣੇ ਆ ਸੂਟ ਠੰਡੇ ਠੰਡੇ ਕੂਲ ਕੂਲ।
ਠੰਡੇ ਠੰਡੇ ਕੂਲ ਕੂਲ। ਅੱਗੇ ਪਾਊਡਰ ਹੁੰਦਾ ਸੀ, ਹੁਣ ਸੂਟ ਵੀ ਆ ਗਏ ਜੇ।
ਹਾਂ, ਛੋਟੇ ਏਸੀ ਆ ਗਏ ਹੁਣ। ਤੇ ਆਓ ਤੁਹਾਨੂੰ ਪਹਿਲਾ ਸੂਟ ਚੈੱਕ ਕਰਾਉਨੇ ਆ ਬਾਟਮ ਵਰਕ ਦੇ ਨਾਲ। ਐ ਐ
ਮੈਨੂੰ ਜਾਚ ਆ ਗਈ ਤੁਹਾਡੇ ਵਾਲੀ। ਪਹਿਲਾਂ ਜੀ ਆ ਦਾ ਸ਼ਰਟ ਪੀਸ, ਸ਼ਰਟ ਬਹੁਤ ਸੋਹਣਾ।
ਇਹ ਹੈਗੀ ਜੇ ਸ਼ਰਟ ਦਾ ਪ੍ਰਿੰਟ ਪਿੰਕ ਕਲਰ ਦੇ ਵਿੱਚ।
ਹਾਂਜੀ, ਇਹਨੂੰ ਵੇਖੋ।
ਹਾਂ, ਤੇ ਇਹ ਹੈਗਾ ਜੇ ਸਾਢੇ ਤਿੰਨ ਮੀਟਰ ਵੱਡੇ ਬਰ ਦੇ ਵਿੱਚ, ਪੰਨਾ ਵੱਡਾ ਜੇ ਇਹਦਾ ਤਾਂ। ਤੇ ਆ ਹੈਗੀ ਜੇ ਬਾਟਮ ਇਹਦੀ, ਬਾਟਮ ਦੇ ਉੱਤੇ ਆ ਗਿਆ ਪੈਚ ਵਰਕ ਸੇਮ।
ਤੇ ਆ ਜੇ ਇਹਦੀ ਬਾਟਮ, ਬਾਟਮ ਤੇ ਪੈਚ ਲੱਗਾ ਤੇ ਨਾਲ ਆਰੀ ਵਰਕ ਹੋਇਆ ਜੇ।
ਹਾਂ, ਸੇਮ ਪੈਚ ਜਿਹੜਾ ਜੇ ਸ਼ਰਟ ਨਾਲ ਦਾ।
ਬਹੁਤ ਸੋਹਣਾ ਬਣਿਆ ਡਿਜ਼ਾਈਨ ਆ।
ਤੇ ਦੁਪੱਟਾ ਇਹਦਾ ਹੋਰ ਡਿਜ਼ਾਈਨਰ ਕਰਤਾ ਜੇ ਆਪਾਂ, ਚੈੱਕ ਕਰ ਲਓ। ਟਾਈ ਐਂਡ ਡਾਈ ਦਾ ਤੇ ਹੈਗਾ ਹੀ ਹੈਗਾ ਸੀ, ਹੁਣ ਇਹਦੇ ਪੱਲਿਆਂ ਪੱਲਿਆਂ ਤੇ ਆ ਜਾਊਗਾ ਇਹਦੇ ਤੇ ਵਰਕ ਹੁਣ।
ਕੋਟਾ ਡੋਰੀਆ ਦੁਪੱਟਾ। ਆ
ਆ ਲਓ ਜੀ
ਹਾਂਜੀ, ਪਹਿਲਾਂ ਤੇ ਟਾਈ ਡਾਈ ਦਾ ਦੁਪੱਟਾ ਬਣਾਇਆ ਉਹਨਾਂ ਨੇ, ਫਿਰ ਇਹਦੇ ਲਾਈ ਲੈਸ,
ਲੈਸ, ਫੇਰ ਉਸ ਤੋਂ ਬਾਅਦ ਲਾਇਆ ਨਾਲ ਇਹਦੇ ਪੱਟੀ ਪੈਚ ਦੀ।
ਠੀਕ ਹੈ, ਵਿੱਚ ਪੈ ਪੈਚ ਦੀ ਉੱਤੇ ਵੀ ਲੈਸ ਲਾਈ ਆ, ਲੈਸ ਡਿਜ਼ਾਈਨ ਬਣਾਇਆ ਤੇ ਦੋਵਾਂ ਪਾਸੇ ਆਊਗਾ ਇਦਾਂ ਹੀ।
ਹਾਂ, ਤੇ ਬਹੁਤ ਹੀ ਪਿਆਰਾ ਡਿਜ਼ਾਈਨ ਤੇ ਬਹੁਤ ਜ਼ਿਆਦਾ ਸੋਹਣਾ ਸੂਟ। ਤੇ ਰੇਟ ਇਹਦਾ ਕੀ ਆ ਜੀ? ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਏ, ਸਿਰਫ ਸ਼ਿਪਿੰਗ ਫ੍ਰੀ ਦੇ ਨਾਲ।
ਹੁਣ ਇਹਦੇ ਵਿੱਚ ਆ ਗਿਆ ਨੈਕਸਟ, ਬਹੁਤ ਸੋਹਣਾ
ਆ ਲਓ ਜੀ ਬਲੈਕ, ਤੇ ਬਲੈਕ ਦੀ ਤਾਂ ਅੱਗੇ ਬਲੈਕ ਹੁੰਦੀ ਆ।
ਬਲੈਕ ਤੋਂ ਤੇ ਜਿਹੜਾ ਪ੍ਰਿੰਟ ਬਣਿਆ ਬਹੁਤ ਜ਼ਿਆਦਾ ਸੋਹਣਾ ਬਣਿਆ।
ਹਾਂ, ਇਹ ਵੀ ਸੇਮ ਉਦਾਂ ਹੀ ਜੇ ਇਹਦੇ ਪੈਚ।
ਤੇ ਆ ਜਿਹਦੀ ਬਾਟਮ,
ਇਹਦੀ ਜਿਹੜੀ ਬਾਟਮ ਹੈ ਉਹ ਪੀਸੀ ਕਾਟਨ ਦੀ ਜੇ, ਪਲੀਜ਼ ਇਸ ਗੱਲ ਦਾ ਕਸਟਮਰ ਖਿਆਲ ਕਰਿਓ। ਪੀਸੀ ਕਾਟਨ ਦੀ ਬਾਟਮ ਜੇ, ਕੈਮਰਿਕ ਦੀ ਸ਼ਰਟ ਜੇ ਤੇ ਕੋਟਾ ਡੋਰੀਆ ਦਾ ਦੁਪੱਟਾ ਜੇ।
ਆ ਜੀ ਇਹਦਾ ਦੁਪੱਟਾ,
ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਬਣਿਆ ਜੇ।
ਲੈਸ ਲਾ ਕੇ ਦੁਪੱਟਾ ਤਿਆਰ ਹੋਇਆ ਜੇ, ਵਿੱਚ ਪੱਟੀ ਲੱਗੀ ਆਊਗੀ।
ਆ ਲਓ ਜੀ, ਤੇ ਇਹ ਤੁਹਾਨੂੰ ਸੇਮ ਰੇਟ 'ਚ ਮਿਲ ਜੂਗਾ ਜੇ, ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਏ ਰੇਟ ਜੇ ਇਹਦਾ, ਸ਼ਿਪਿੰਗ ਫ੍ਰੀ ਜੇ। ਆ ਲਓ ਜੀ, ਅਸਲੀ ਜਲਵਾ ਤੇ ਹੁਣ ਸ਼ੁਰੂ ਹੋਇਆ ਜੇ।
ਹੁਣ ਆ ਗਏ ਜੇ ਪਿਓਰ ਦੇ ਦੁਪੱਟਿਆਂ ਦਾ ਸੂਟ।
ਪਿਓਰ ਦੇ ਦੁਪੱਟੇ ਆਉਣਗੇ ਜੇ, ਕੈਮਰਿਕ ਕਾਟਨ ਦੇ, ਬੀਬਾ ਕਾਟਨ ਦੇ ਪ੍ਰਿੰਟ ਜੇ, ਤੇ ਬਹੁਤ ਜ਼ਿਆਦਾ ਸੋਹਣੇ ਜੇ, ਵੱਡੇ ਪੰਨੇ ਦੇ ਵਿੱਚ ਜੇ, ਵੱਡਾ ਬਰ ਜਿਹਨੂੰ ਕਹਿੰਦੇ ਆਪਾਂ।
ਹਾਂਜੀ,
ਇਹ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਮੋਰ ਪੰਖੀਆ ਪ੍ਰਿੰਟ ਪਲੱਸ ਲੈਮਨ ਦੇ ਨਾਲ, ਲੈਮਨ ਪ੍ਰਿੰਟ।
ਬਹੁਤ ਸੋਹਣਾ ਪ੍ਰਿੰਟ ਲੈਮਨ ਦੇ ਨਾਲ,
ਤੇ ਇਹਦਾ ਦੁਪੱਟਾ ਕਬਲ ਦਿਖਾ ਦੇ, ਫੋਰ ਸਾਈਡ ਲੈਸ ਹੋਣੀ ਹੈ ਤੇ ਟੂ ਸਾਈਡ।
ਇਹ ਫੋਰ ਸਾਈਡ ਆ। ਆ ਜੇ ਦੁਪੱਟਾ ਪਿਓਰ ਦਾ। ਅੱਜ ਇਹ ਜ਼ਿਆਦਾ ਪਿਓਰ ਦੇ ਤੇ ਕਾਟਨ ਦੇ ਦੁਪੱਟੇ ਲੈ ਕੇ ਆਂਦੇ ਆ। ਆਹ ਤੇ ਪਿਓਰ ਦਾ ਦੁਪੱਟਾ,
ਆ ਲਓ ਜੀ, ਇਹ ਆ ਗਿਆ ਪਿਓਰ ਦਾ ਦੁਪੱਟਾ, ਫੋਰ ਸਾਈਡ ਲੈਸ ਲੱਗੀ ਜੇ।
ਫੋਰ ਸਾਈਡ ਲੈਸ ਲੱਗੀ ਇਹਦੇ ਕਾਟਨ ਦੀ।
ਪਿਓਰ ਦਾ ਮਤਲਬ ਪਿਓਰ ਦਾ ਆ, ਇਹਨੂੰ ਕਸਟਮਰ ਦੁਕਾਨ ਤੇ ਆਣ ਕੇ ਜਿੱਦਾਂ ਚੈੱਕ ਕਰ ਸਕਦੇ ਆ, ਕਰ ਸਕਦੇ ਆ, ਕੋਈ ਚੱਕਰ ਨਹੀਂ ਗਾ ਇਹਦਾ।
ਹੂੰ ਜਿਹੜਾ ਹਾਫ ਪਿਓਰ ਦਾ ਹਾਫ ਪਿਓਰ ਦਾ, ਜਿਹੜਾ ਕਾਟਨ ਦਾ ਉਹ ਕਾਟਨ ਦਾ, ਜਿਹੜਾ ਪਿਓਰ ਦਾ ਪਿਓਰ ਪਿਓਰ ਦਾ।
ਉਹ ਆਪਾਂ ਜੇ ਪਿਓਰ ਦਾ ਜਿਹੜੀ ਚੀਜ਼, ਮਤਲਬ ਜਿਹੜੀ ਚੀਜ਼ ਆਊਗੀ ਨਾ, ਜੋ ਹੋਊਗੀ ਆਪਾਂ ਉਹੀ ਦੱਸਾਂਗੇ ਤੇ ਉਹੀ ਭੇਜਾਂਗੇ, ਗਲਤ ਚੀਜ਼ ਕੋਈ ਨਹੀਂ ਦੱਸਾਂਗੇ ਤੇ ਨਾ ਭੇਜਾਂਗੇ।
ਬਹੁਤ ਸੋਹਣਾ ਪ੍ਰਿੰਟ ਅਗਲਾ ਵੀ।
ਆ ਲਓ ਜੀ, ਅਗਲਾ ਪ੍ਰਿੰਟ ਵੀ ਚੈੱਕ ਕਰ ਲਓ। ਪ੍ਰਿੰਟ ਸਾਰੇ ਜਿਹੜੇ ਛੋਟੇ ਛੋਟੇ ਪ੍ਰਿੰਟ ਨੇ ਤੇ ਬੜੇ ਘੈਂਟ ਪ੍ਰਿੰਟ ਨੇ।
ਨਿੱਕੀ ਨਿੱਕੀ ਹੂੰ ਤੇ ਨਾਲ ਦੁਪੱਟਾ ਆਊਗਾ,
ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ, ਸੱਤ ਸੌ ਪੰਜਾਹ ਰੁਪਈਏ।
ਫੋਰ ਸਾਈਡ ਲੈਸ ਲੱਗੀ ਆਊਗੀ ਵੀ, ਕਾਟਨ ਪਿਓਰ ਦਾ ਦੁਪੱਟਾ ਆਊਗਾ।
ਇਹ ਵੀ ਪਿਓਰ ਦਾ ਦੁਪੱਟਾ ਜੇ।
ਤੇ ਇਹਦੇ ਵਿੱਚ ਆ ਗਿਆ ਹੋਰ ਪ੍ਰਿੰਟ।
ਆ ਲਓ ਜੀ, ਇਹਦੇ ਵਿੱਚ ਆ ਗਿਆ ਤੀਜਾ ਪ੍ਰਿੰਟ ਹਨਾ, ਇਹ ਦੋ ਅੱਗੇ ਲੰਘ ਗਏ, ਤੀਜਾ ਪ੍ਰਿੰਟ ਆ ਗਿਆ।
ਹੂੰ ਤੀਜਾ ਪ੍ਰਿੰਟ ਬਹੁਤ ਸੋਹਣਾ ਇਹ ਵੀ।
ਇਹ ਵੀ ਜਿਹੜਾ ਜੇ ਸਟੱਫ ਕਾਟਨ ਦਾ ਜੇ, ਇੱਕ ਸੱਚ ਥੱਲੇ ਰਹੇਗਾ, ਥੱਲੇ ਵੀ ਇਹਦੇ ਲੈਸ ਜਿਹੜੀ ਜੇ ਉਹ ਲੱਗੀ ਜੇ, ਉਹਨਾਂ ਸੂਟਾਂ ਤੇ ਵੀ ਲੱਗੀ ਸੀ, ਇਹਦੇ ਵੀ ਲੱਗੀ ਆ।
ਥੱਲੇ ਘੇਰੇ ਤੇ ਲੱਗੀ ਲੈਸ ਆਊਗੀ। ਹੂੰ
ਆ ਲਓ ਜੀ, ਇਹਦੇ ਵਿੱਚ ਆ ਗਿਆ ਚੌਥਾ ਪ੍ਰਿੰਟ,
ਅੱਗੇ ਆ ਗਿਆ ਬਹੁਤ ਸੋਹਣਾ ਗ੍ਰੇ, ਗ੍ਰੇ ਤੇ ਬਲੈਕ ਦਾ ਕੰਟਰਾਸਟ।
ਗ੍ਰੇ ਦੇ ਨਾਲ ਬਲੈਕ ਦਾ ਕੰਟਰਾਸਟ ਜੇ, ਵਿੱਚ ਔਰੰਜ ਕਲਰ ਦਾ ਪ੍ਰਿੰਟ ਜੇ ਵਿੱਚ,
ਦੁਪੱਟਾ ਦਾ ਆਊਗਾ ਬਲੈਕ ਕਲਰ ਦੁਪੱਟਾ। ਪਿਓਰ ਬਲੈਕ ਨਹੀਂ ਜੇ, ਗ੍ਰੇ ਜਾ, ਗ੍ਰੇ ਜੇ,
ਗ੍ਰੇ ਕਲਰ ਦਾ ਦੁਪੱਟਾ। ਹਾਂ, ਜ਼ਿਆਦਾ ਜਿਹੜਾ ਆ ਇਹਦੇ ਵਿੱਚ ਬੇਸ ਜਿਹੜਾ ਜੇ ਉਹ ਵੀ ਗ੍ਰੇ ਦਾ ਹੀ ਆ, ਇਹ ਕਰਕੇ ਦੁਪੱਟਾ ਵੀ ਨਾਲ ਗ੍ਰੇ ਦਾ ਹੀ ਆ।
ਗ੍ਰੇ ਹੂੰ ਗ੍ਰੇ ਦਾ ਹੀ ਆ ਗ੍ਰੇ। ਤੇ ਹੁਣ ਆ ਗਿਆ ਬਹੁਤ ਸੋਹਣਾ ਪ੍ਰਿੰਟ।
ਆ ਲਓ ਜੀ, ਇਹਦੇ ਵਿੱਚ ਆ ਗਿਆ ਪੰਜਵਾਂ ਪ੍ਰਿੰਟ ਆ ਨਾ।
ਹਾਂਜੀ,
ਪ੍ਰਿੰਟ ਸਾਰੇ ਬਹੁਤ ਟੌਪ ਦੇ ਜੇ, ਐਂਡ ਕੁਆਲਿਟੀ ਜੇ। ਇਹ ਤੋਂ ਅੱਗੇ ਜਿਹੜੀ ਆ ਕਾਟਨ ਆਪਾਂ ਨੂੰ ਨਹੀਂ ਪਤਾ ਵੀ ਕੀ ਹੋ ਸਕਦੀ ਆ, ਇੰਨੀ ਜ਼ਬਰਦਸਤ ਕੁਆਲਿਟੀ ਦੇ ਨਾਲ ਜੇ।
ਦੁਪੱਟੇ ਪਿਓਰ ਦੇ ਦੁਪੱਟੇ ਨੇ, ਫੋਰ ਸਾਈਡ ਲੈਸ ਲੱਗੀ ਆ।
ਹਾਂਜੀ, ਤੇ ਰੇਟ ਕੀ ਇਹਨਾਂ ਦਾ? ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਏ। ਤੇ ਉੱਦਾਂ ਦੁਪੱਟਾ ਲਈਏ ਪਿਓਰ ਦਾ ਤਾਂ ਢਾਈ ਸੌ ਦਾ ਇਕੱਲਾ ਦੁਪੱਟਾ ਹੀ ਆਉਂਦਾ ਪਲੇਨ, ਫਿਰ ਡਾਈ, ਫਿਰ ਲੈਸ,
ਦੁਪੱਟਾ ਹੀ ਆਉਂਦਾ, ਫਿਰ ਡਾਈ ਕਰਾਓ, ਲੈਸ ਲਾਓ, ਕਿੱਥੇ ਕੰਮ ਜਾਂਦਾ।
ਹਾਂ ਮਹਿੰਗਾ ਪੈ ਜਾਂਦਾ ਕੰਮ।
ਹੂੰ
ਆ ਵੇਖੋ,
ਅੱਗੇ ਆ ਗਿਆ ਬਰਾਊਨ ਕਲਰ। ਹੂੰ
ਬਹੁਤ ਸ਼ਾਨਦਾਰ ਪ੍ਰਿੰਟ ਜੇ ਆ ਵੀ, ਬਹੁਤ ਹੀ ਪਿਆਰਾ ਕਲਰ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਦੇ ਵਿੱਚ।
ਤੇ ਡਿਜ਼ਾਈਨ ਵੀ ਬਹੁਤ ਸੋਹਣਾ, ਪ੍ਰਿੰਟ ਬਹੁਤ ਸੋਹਣਾ।
ਇਹ ਸੂਟ ਹੀਗੇ ਆਪਣੇ ਕੋਲ ਸੱਤ ਸੌ ਪੰਜਾਹ ਵਾਲੇ। ਇਸ ਤੋਂ ਬਾਅਦ ਹੁਣ ਜਿਹੜੀ ਰੇਂਜ ਸ਼ੁਰੂ ਹੋ ਗਈ ਜੇ, ਉਹ ਹੋ ਗਈ ਜੇ ਅੱਠ ਸੌ ਪੰਜਾਹ ਦੀ।
ਇਹ ਆ ਗਿਆ ਅੰਬੀ ਵਾਲਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਘੇਰੇ ਤੇ ਕੱਟ ਵਰਕ ਬਣੇ ਆਉਣਗੇ ਆਰੀ ਵਰਕ ਦੇ ਨਾਲ।
ਆ ਲਓ ਜੀ, ਇਹ ਆ ਗਿਆ ਜੇ ਆਰੀ ਵਰਕ ਦੇ ਵਿੱਚ, ਥੱਲੇ ਕੱਟ ਵਰਕ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ। ਦੁਬਾਰੇ ਰਿਪੀਟ ਦੇ ਉੱਤੇ ਆ ਗਏ ਜੇ ਸੂਟ ਇਹ, ਚੈੱਕ ਕਰ ਲਓ।
ਇਹ ਕੋਟਾ ਡੋਰੀਆ, ਕੋਟਾ ਡੋਰੀਏ ਦਾ ਪੈਚ ਵਰਕ ਦੇ ਨਾਲ,
ਦੁਪੱਟਾ ਆ ਗਿਆ ਜਿਹਦੇ ਨਾਲ ਕੋਟਾ ਡੋਰੀਆ ਦਾ, ਪੱਲਿਆਂ ਦੇ ਉੱਤੇ ਆ ਗਿਆ ਜੇ ਪੈਚ ਇਹਨਾਂ ਦੇ,
ਬਹੁਤ ਸੋਹਣਾ ਪੈਚ ਬਣੇ ਆ।
ਤੇ ਇੱਧਰ ਹੋਈ ਜੇ ਕਢਾਈ ਇਹਦੇ,
ਪੱਲਿਆਂ ਤੇ ਕਢਾਈ ਵੀ ਆਊਗੀ ਤੇ ਪੈਚ ਵਰਕ ਵੀ ਆਊਗਾ।
ਪੈਚ ਵਰਕ ਵੀ ਆਊਗਾ। ਰੇਟ ਆਊਗਾ ਇਹਦਾ ਅੱਠ ਸੌ ਪੰਜਾਹ ਰੁਪਈਏ, ਸ਼ਿਪਿੰਗ ਹੋਊਗੀ ਫ੍ਰੀ।
ਇਹਦੇ ਵਿੱਚ ਆ ਗਿਆ ਨੈਕਸਟ ਕਲਰ,
ਆ ਲਓ ਜੀ, ਆਹ ਪ੍ਰਿੰਟ ਆ ਗਿਆ ਇਹਦੇ ਵਿੱਚ ਬਹੁਤ ਹੀ ਸੋਹਣਾ।
ਬਹੁਤ ਸੋਹਣਾ। ਇਹਦੇ ਵੀ ਘੇਰੇ ਤੇ ਸੇਮ ਕੱਟ ਵਰਕ,
ਇਹਦੇ ਵੀ ਕੱਟ ਵਰਕ ਇਦਾਂ ਹੀ ਜੇ ਘੇਰੇ ਦੇ ਉੱਤੇ ਸਾਰਾ ਜਿਹੜਾ ਜੇ, ਇਹ ਤੁਸੀਂ ਵੇਖ ਸਕਦੇ ਜੇ। ਤੇ ਇਹ ਇਹਦਾ ਆ ਗਿਆ ਦੁਪੱਟਾ ਨਾਲ, ਦੁਪੱਟੇ ਤੇ ਵੀ ਪੈਚ ਤੇ ਨਾਲ ਕਢਾਈ।
ਦੁਪੱਟਾ ਵੀ ਸੇਮ।
ਆ ਜੀ ਦੁਪੱਟਾ।
ਆ ਲਓ ਜੀ, ਇਹ ਵੀ ਤੁਹਾਨੂੰ ਸੇਮ ਰੇਟ 'ਚ ਮਿਲ ਜੂਗਾ ਜੇ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ।
ਤੇ ਅੱਗੇ ਆ ਗਿਆ ਪੈਚ ਵਰਕ ਸੂਟ।
ਆ ਲਓ ਜੀ, ਅੱਗੇ ਆ ਗਿਆ ਪ੍ਰਿੰਟ ਬਹੁਤ ਪਿਆਰਾ। ਇਹਦੇ ਵਿੱਚ ਆ ਗਿਆ ਜੇ ਪੈਚ ਵਰਕ ਪਲੱਸ ਕਢਾਈ ਤੇ ਨਾਲ ਪ੍ਰਿੰਟ ਸ਼ਰਟ, ਉਹ ਪ੍ਰਿੰਟ ਸੂਟ ਪੂਰਾ ਬਹੁਤ ਟੌਪ ਦਾ।
ਹੂੰ ਇਹ ਪੈਚ ਵਰਕ ਆਊ ਘੇਰੇ ਤੇ ਤੇ ਨਾ ਮਸਲੀਨ ਕਾਟਨ ਦਾ ਆਊਗਾ ਦੁਪੱਟਾ।
ਦੁਪੱਟਾ ਆਊਗਾ ਮਲਟੀ ਕਲਰ ਦਾ।
ਇਹਦਾ ਦੁਪੱਟਾ ਟਾਈ ਐਂਡ ਡਾਈ ਦਾ।
ਆ ਲਓ ਜੀ, ਮਸਲੀਨ ਦਾ ਦੁਪੱਟਾ ਜੇ, ਬਹੁਤ ਹੀ ਪਿਆਰਾ ਪ੍ਰਿੰਟ ਜੇ। ਰੇਟ ਕੀ ਇਹਦਾ? ਸੇਮ ਰੇਟ ਜੇ ਅੱਠ ਸੌ ਤੇ ਪੰਜਾਹ ਰੁਪਈਏ। ਆ ਲਓ ਜੀ, ਇਹ ਆ ਗਿਆ ਬਲੂ ਪ੍ਰਿੰਟ,
ਉਹਦੇ ਫਿਰ ਅੰਬੀਆ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਆ, ਕਲਰ ਵੀ ਬਹੁਤ ਸੋਹਣਾ ਦੇ। ਇਹਦੇ ਘੇਰੇ ਤੇ ਲੈਸ ਲੱਗੀ ਆਊਗੀ
ਸੇਮ ਘੇਰੇ ਦੇ ਉੱਤੇ ਆ ਜੂਗੀ ਲੈਸ ਇਹਦੇ।
ਤੇ ਉਹ ਆ ਜੂਗੀ ਦੁਪੱਟੇ ਉੱਤੇ।
ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਬਣਿਆ ਜੀ ਇਹਦਾ ਦੁਪੱਟਾ ਬਹੁਤ ਹੀ ਪਿਆਰਾ ਜੀ।
ਸੀਕਵੈਂਸ ਵਾਲਾ ਦੁਪੱਟਾ ਮਸਲੀਨ ਕਾਟਨ ਦਾ,
ਪਲੱਸ ਸੈਂਟਰ 'ਚ ਪੈਚ ਜੇ ਇਹਦੇ, ਉਧਰੋਂ ਇਹਦੇ ਪੱਲਿਆਂ ਦੇ ਉੱਪਰ ਪੈਚ ਜੇ।
ਪੈਚ ਪੱਲਾ।
ਆ ਲਓ ਜੀ, ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ ਅੱਠ ਸੌ ਪੰਜਾਹ ਰੁਪਈਏ।
ਅੱਗੇ ਬਹੁਤ ਸੋਹਣਾ ਕਲਰ ਡਿਜ਼ਾਈਨ ਵੀ ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ।
ਪ੍ਰਿੰਟ ਬਹੁਤ ਪਿਆਰਾ ਜੇ, ਮਸਟਰਡ ਕਲਰ ਦਾ ਪ੍ਰਿੰਟ ਤੇ ਇਹਦੇ ਆ ਗਿਆ ਘੇਰੇ ਦੇ ਉੱਤੇ ਪੈਚ ਨਾਲ ਫਰੋਜੀ ਕੰਟਰਾਸਟ, ਜਿਹੜੇ ਕਢਾਈਆਂ ਦੇ ਸੇਮ ਆਉਣਗੇ ਉਹੀ।
ਹੂੰ
ਤੇ ਬਹੁਤ ਹੀ ਸੋਹਣੇ ਵਰਕ ਹੋਏ ਜੇ ਇਹਨਾਂ ਸੂਟਾਂ ਦੇ।
ਤੇ ਕੋਟਾ ਡੋਰੀ ਦਾ ਆਊਗਾ ਦੁਪੱਟਾ,
ਦੁਪੱਟਾ ਆਊਗਾ ਇਹਦੇ ਨਾਲ ਡਬਲ ਸ਼ੇਡ ਦਾ, ਟ੍ਰਿਪਲ ਟ੍ਰਿਪਲ ਡਾਈ ਦਾ ਦੁਪੱਟਾ ਜੇ, ਬਹੁਤ ਪਿਆਰਾ ਲੈਮਨ ਵਾਈਟ ਤੇ ਫਰੋਜੀ।
ਡਬਲ ਸਾਈਡ ਤੇ ਲੈਸ ਲੱਗੀ ਆਊਗੀ, ਡਬਲ ਸਾਈਡ ਤੇ ਲੈਸ ਲੱਗੀ। ਹੂੰ
ਇਹ ਤੁਹਾਨੂੰ ਸੇਮ ਰੇਟ 'ਚ ਮਿਲ ਜੂਗਾ ਜੀ।
ਤਾਂ ਅੱਗੇ ਲਾਸਟ ਆ ਸੂਟ ਬਹੁਤ ਸੋਹਣਾ,
ਆ ਲਓ ਜੀ, ਅੱਗੇ ਆ ਗਿਆ ਆਪਣੇ ਕੋਲ ਆਖਰੀ ਪ੍ਰਿੰਟ ਜੇ, ਲਾਸਟ ਪ੍ਰਿੰਟ। ਘੇਰੇ ਦੇ ਉੱਤੇ ਹੈਗੀ ਜੇ ਕਢਾਈ ਇਹਦੇ ਤੇ ਇਹ ਜਿਹੜੀ ਜੇ ਆ ਵੇਖੋ ਸਾਰਾ ਜਿਹੜਾ ਹੈਗਾ ਜੇ ਬੋਰਿੰਗ ਦਾ ਵਰਕ, ਕੱਟ ਵਰਕ ਬਹੁਤ ਪਿਆਰਾ ਹੋਇਆ, ਆਲ ਓਵਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ ਤੇ ਦੁਪੱਟਾ ਹੈਗਾ ਜੇ ਇਹਦੇ ਨਾਲ।
ਬਹੁਤ all over suit. ਹੂੰ ਤੇ ਆ ਤੇ ਆਊਗਾ ਦੁਪੱਟਾ ਮਸਲੀਨ ਕਾਟਨ ਦਾ। ਆ ਦੁਪੱਟਾ।
ਆ ਲਓ ਜੀ, ਮਸਲੀਨ ਦਾ ਆ ਗਿਆ ਦੁਪੱਟਾ ਇਹਦੇ ਨਾਲ ਮਲਟੀ ਕਲਰ ਦਾ ਨਾ, ਟਾਈ ਐਂਡ ਡਾਈ ਦਾ, ਵਾਈਟ ਕਲਰ ਦਾ
ਹਾਂਜੀ, ਲਾਸਟ। ਲਾਸਟ।
ਲਾਸਟ ਸੂਟ ਆ। ਤੇ ਇਹ ਸੀਗੇ ਸਾਡੇ ਕੋਲ ਕਾਟਨ ਦੇ ਸੂਟ ਜਿਹੜੇ ਤੁਹਾਨੂੰ ਆਪਾਂ ਦਿਖਾਤੇ ਪਿਓਰ ਦੇ ਦੁਪੱਟਿਆਂ ਨਾਲ ਤੇ ਬਾਕੀ ਕੋਟਾ ਡੋਰੀਆ ਮਸਲੀਨ ਦੇ ਦੁਪੱਟਿਆਂ ਨਾਲ।
ਹਾਂਜੀ।
ਤੇ ਫਿਰ ਤੁਹਾਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਾਡੇ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ।